ਹਾਂਜੀ, ਆਪਾਂ ਗੱਲ ਕਰਦੇ ਹਾਂ LAADLIYA video ਬਾਰੇ। ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਹੀ ਲਿਆ ਏ ਕਿ ਉਹਨਾਂ ਦੀ ਧੀ ਜਿਹੜੀ ਆ ਮੰਨੂ, ਉਹ ਆਪਣੇ ਨਾਨੀ ਨਾਨੇ ਦੇ ਨਾਲ ਰੋਜੀ ਤੇ ਗੁਰਪ੍ਰੀਤ ਦੇ ਘਰੇ ਆਈ, ਆਪਣੇ ਮਾਪਿਓ ਦੇ ਘਰ ਆਈ, ਪਰ ਉਹ ਬਾਹਰ ਹੀ ਖੜੀ ਹੁੰਦੀ ਆ। ਬਾਹਰ ਉਹ ਇਸ ਕਰਕੇ ਖੜੀ ਹੁੰਦੀ ਆ ਕਿਉਂਕਿ ਉਸਦੇ ਨਾਨੀ ਨਾਨੇ ਨੂੰ ਪਤਾ ਹੈ ਕਿ ਗੁਰਪ੍ਰੀਤ ਨੇ ਉਸਨੂੰ ਵੇਖ ਕੇ ਗੁੱਸਾ ਆਉਣਾ ਹੈ, ਕਿਉਂਕਿ ਗੁਰਪ੍ਰੀਤ ਨੇ ਪਹਿਲਾਂ ਹੀ ਇਹ ਵਾਰਨਿੰਗ ਦਿੱਤੀ ਹੋਈ ਆ ਕਿ ਜੇਕਰ ਮੰਨੂ ਮੇਰੇ ਸਾਹਮਣੇ ਆਈ ਤਾਂ ਮੇਰੇ ਤੋਂ ਬੁਰਾ ਕੋਈ ਵੀ ਨਹੀਂ ਹੋਵੇਗਾ। ਇਸ ਕਰਕੇ ਉਸਦੇ ਨਾਨੀ ਨਾਨਾ ਸੋਚਦੇ ਨੇ ਕਿ ਇਸ ਨੂੰ ਬਾਹਰ ਖੜੀ ਰਹਿਣ ਦਿੰਦੇ ਆ, ਪਰ ਉਹ ਕੁੜੀ ਕਿੰਨੀ ਜ਼ਿਆਦਾ ਸਿਆਣੀ ਆ, ਕਿਉਂਕਿ ਜਦੋਂ ਉਹ ਘਰੋਂ ਤੁਰਨ ਲੱਗਦੇ ਆ ਤੇ ਉਹ ਕਹਿ ਵੀ ਦਿੰਦੀ ਆ ਕਿ ਮੈਂ ਘਰ ਹੀ ਰਹਿ ਪੈਂਦੀ ਆ। ਪਰ ਇਸ ਦੇ ਨਾਨੀ ਨਾਨਾ ਸੋਚਦੇ ਨੇ ਕਿ ਅੱਜ ਕੱਲ੍ਹ ਨਾ ਤਾਂ ਮਾਹੌਲ ਠੀਕ ਏ ਤੇ ਇੱਕ ਹੈ ਵੀ ਬਹੁਤ ਜ਼ਿਆਦਾ ਛੋਟੀ ਕੁੜੀ ਆ, ਇਸ ਕਰਕੇ ਉਹ ਨਾਲ ਹੀ ਲੈ ਆਉਂਦੇ ਨੇ ਤੇ ਉਸਨੂੰ ਸਮਝਾਉਂਦੇ ਆ ਕਿ ਤੂੰ ਅੰਦਰ ਨਾ ਆਈ। ਉਹ ਉੱਦਾਂ ਹੀ ਆਪਣੇ ਨਾਨੀ ਨਾਨੇ ਦੀ ਗੱਲ ਨੂੰ ਮੰਨ ਲੈਂਦੀ ਆ, ਪਰ ਉਸਨੇ ਆਪਣੇ ਨਾਨੀ ਨਾਨੇ ਨੂੰ ਇਹ ਵੀ ਕਿਹਾ ਸੀ ਕਿ ਮੈਂ ਅੰਦਰ ਤਾਂ ਨਹੀਂ ਆਵਾਂਗੀ, ਪਰ ਜੇ ਤੁਸੀਂ ਕਹੋਗੇ ਕਿ ਤੂੰ ਬੋਲੀ ਨਾ, ਪਰ ਮੇਰੇ ਕੋਲ ਬੋਲਿਆ ਜਾ ਸਕਦਾ ਏ, ਕਿਉਂਕਿ ਮੇਰਾ ਰੱਬ ਜਦ ਮੇਰੇ ਨਾਲ ਗੱਲਾਂ ਕਰਦਾ ਏ ਫਿਰ ਮੈਂ ਉਹਨਾਂ ਨੂੰ ਜਵਾਬ ਦੇਣਾ ਹੁੰਦਾ ਏ। ਇਹ ਗੱਲਾਂ ਸੁਣ ਕੇ ਉਹ ਬਹੁਤ ਹੈਰਾਨ ਹੁੰਦੇ ਆ ਕਿ ਇਸਦਾ ਰੱਬ ਇਸ ਨਾਲ ਗੱਲਾਂ ਕਿਵੇਂ ਕਰ ਸਕਦਾ ਏ, ਪਰ ਇਹ ਗੱਲ ਬਿਲਕੁਲ ਸੱਚ ਹੀ ਕਹਿ ਰਹੀ ਹੁੰਦੀ ਆ, ਕਿਉਂਕਿ ਉਸਨੂੰ ਪਹਿਲਾਂ ਜਿਹੜੀਆਂ ਗੱਲਾਂ ਦਾ ਪਤਾ ਲੱਗ ਜਾਂਦਾ ਏ ਉਹ ਉਸਦੇ ਰੱਬ ਨੇ ਹੀ ਉਸਨੂੰ ਦੱਸਿਆ ਹੁੰਦਾ ਏ ਕਿ ਇੱਦਾਂ ਹੋਣ ਵਾਲਾ ਏ। ਸੋ ਇੱਥੋਂ ਪਤਾ ਲੱਗਦਾ ਏ ਕਿ ਉਹ ਸਾਈਂ ਜੀ ਝੂਠਾ ਏ ਤੇ ਮੰਨੂ ਸੱਚੀ ਆ, ਕਿਉਂਕਿ ਇਹ ਮੰਨੂ ਨੂੰ ਮੰਨਣ ਦੀ ਬਜਾਏ, ਉਸਨੂੰ ਸਮਝਣ ਦੀ ਬਜਾਏ ਉਹ ਝੂਠੇ ਫਕੀਰ ਦੇ ਪਿੱਛੇ ਲੱਗੇ ਹੋਏ ਨੇ। ਜਿਵੇਂ ਕਿ ਗੁਰਪ੍ਰੀਤ ਨੂੰ ਤਾਂ ਪੂਰਾ ਵਿਸ਼ਵਾਸ ਆ ਕਿ ਜੋ ਉਹ ਸਾਈਂ ਜੀ ਕਹਿੰਦੇ ਨੇ ਉਹੀ ਸੱਚ ਹੋਣਾ ਏ, ਪਰ ਉਹ ਝੂਠਾ ਪੈਣ ਹੀ ਵਾਲਾ ਹੈ, ਕਿਉਂਕਿ ਉਸਦਾ ਪਰਦਾ ਫਾਸ਼ ਜਲਦੀ ਹੀ ਹੋ ਜਾਣਾ ਹੈ। ਇਹ ਗੱਲ ਉਸਨੂੰ ਕਹਿ ਦਿੱਤੀ ਸੀ ਮੰਨੂ ਨੇ, ਤੇ ਮੰਨੂ ਨੂੰ ਜਦ ਰੋਜੀ ਉੱਥੇ ਪਹੁੰਚਦੀ ਆ ਤੇ ਇਹ ਗੱਲ ਰੋਜੀ ਵੀ ਕਹਿ ਕੇ ਆਉਂਦੀ ਆ ਕਿ ਤੇਰਾ ਜਲਦੀ ਹੀ ਭੱਠਾ ਬੈਠਣ ਵਾਲਾ ਏ। ਸੋ ਇਹ ਸਾਰੀਆਂ ਗੱਲਾਂ ਸੱਚ ਹੀ ਹੁੰਦੀਆਂ ਨੇ, ਤੇ ਜਦ ਉਸ ਸਾਈਂ ਜੀ ਦਾ ਪਰਦਾ ਫਾਸ਼ ਹੋਏਗਾ, ਗੁਰਪ੍ਰੀਤ ਦੀਆਂ ਫੇਰ ਅੱਖਾਂ ਖੁੱਲਣਗੀਆਂ ਤੇ ਪਤਾ ਲੱਗੇਗਾ ਕਿ ਮੈਂ ਆਪਣੀ ਧੀ ਨੂੰ ਘਰੋਂ ਕੱਢ ਕੇ ਕਿੰਨੀ ਵੱਡੀ ਗਲਤੀ ਕੀਤੀ, ਤੇ ਜਿਸ ਨੂੰ ਉਹ ਸਮਝ ਰਿਹਾ ਕਾਲੀ ਜ਼ਬਾਨ ਵਾਲੀ, ਉਹੀ ਇੱਕ ਰੱਬੀ ਰੂਹ, ਤੇ ਉਸਦਾ ਕਿਹਾ ਹੋਇਆ ਹਰ ਗੱਲ ਸ਼ਬਦ ਸੱਚ ਹੋ ਜਾਂਦੀ ਆ। ਫਿਰ ਉਹ ਸਮਝੇਗਾ ਕਿ ਮੇਰੇ ਘਰ ਤਾਂ ਰੱਬ ਨੇ ਬਹੁਤ ਹੀ ਸੱਚੀ ਸੁੱਚੀ ਰੂਹ ਪੈਦਾ ਕੀਤੀ ਆ, ਤੇ ਫਿਰ ਉਸਨੂੰ ਸਾਰੀ ਸਮਝ ਆਵੇਗੀ। ਸੋ ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਕੇ ਜਾਇਓ ਤੇ ਸਾਰੇ ਜਾਣੇ ਹੀ ਚੈਨਲ ਨੂੰ ਸਬਸਕ੍ਰਾਈਬ ਕਰਿਓ। ਆਪਾਂ ਤੁਹਾਡੇ ਲਈ ਹੋਰ ਵੀ ਐਦਾਂ ਦੀਆਂ ਐਂਟਰਟੇਨਮੈਂਟ ਵੀਡੀਓ ਲੈ ਕੇ ਆਉਂਦੇ ਰਵਾਂਗੇ। ਧੰਨਵਾਦ।